ਹਾਂਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਲ ਵਾਲੇ ਤਿੰਨ ਜਾਨਵਰ ਦਿਖਾਉਣੇ ਆ। ਇੱਕ ਤਾਂ ਆਹ ਮਾਰਵਾੜੀ ਘੋੜੀ ਆ, ਇਸ ਵਕਤ ਇਹ ਗੱਬਣ ਚੈੱਕ ਪਾਸ ਆ ਤੇ ਇਹਦੇ ਮਗਰ ਪਹਿਲਾਂ ਵਾਲੇ ਸੂਏ ਦਾ ਬਹੁਤ ਜ਼ਿਆਦਾ ਚੰਗਾ ਵਛੇਰਾ ਗਾ। ਸੋ ਜੇ ਤੁਸੀਂ ਚਾਹੋ ਘੋੜੀ ਕੱਲੀ ਵੀ ਲੈ ਸਕਦੇ ਹੋ ਜਾਂ ਉਹ ਕੱਲਾ ਵਛੇਰਾ ਖਰੀਦ ਸਕਦੇ ਹੋ ਤੇ ਜਾਂ ਬਣਿਆ ਤਣਿਆ ਸੈੱਟ ਵੀ ਲੈ ਸਕਦੇ ਹੋ। ਆਹ ਵਛੇਰਾ ਗਾ ਇਸ ਘੋੜੀ ਮਗਰ, ਚੰਗਾ ਸੋਹਣਾ ਕੱਦ ਕਾਠ ਕਰਨ ਵਾਲਾ ਬਹੁਤ ਜ਼ਿਆਦਾ ਮਜ਼ਬੂਤ ਵਛੇਰਾ ਗਾ। ਸੋ ਜਿਹੜਾ ਤੀਜਾ ਜਾਨਵਰ ਬਾਈ ਨੇ ਸੇਲ ਕਰਨਾ ਉਹ ਆਹ ਨੁਕਰੀ ਵਛੇਰੀ ਆ, ਸਮੁੰਦਰ ਘੋੜੇ ਦੀ ਧੀ ਆ ਮਿੱਤਰੋ ਇਹ। ਤੇ ਇਹ ਵਛੇਰੀ ਦੀ ਜਿਹੜੀ ਉਮਰ ਆ ਸਵਾ ਕੁ ਤਿੰਨ ਸਾਲ ਹੋ ਗਈ, ਹੁਣ ਤਾਂ ਘੋੜੀ ਹੋਈ ਬਣ ਕੇ ਤਿਆਰ ਹੋ ਗਈ। ਸੋ ਤਿੰਨਾਂ ਦੀ ਜਿਹੜੀ ਡਿਟੇਲ ਆਪਾਂ ਤੁਹਾਨੂੰ ਸਾਰੀ ਕਲੀਅਰ ਕੱਟ ਦੱਸਦੇ ਹਾਂ। ਵੀਡੀਓ ਨੂੰ ਪਹਿਲਾਂ ਦੱਬ ਕੇ ਕਰ ਦਿਓ ਸ਼ੇਅਰ ਤੇ ਪਹਿਲਾਂ ਗੱਲਬਾਤ ਆਪਾਂ ਐਸ ਮਾਰਵਾੜੀ ਘੋੜੀ ਬਾਰੇ ਕਰਦੇ ਹਾਂ। ਇਹ ਘੋੜੀ ਦੋਸਤੋ ਦਰੋਨੇ ਘੋੜੇ ਦੀ ਬੱਚੀ ਆ। ਇਹਦੀ ਜਿਹੜੀ ਉਮਰ ਆ ਤਕਰੀਬਨ ਪੰਜ ਸਵਾ ਕੁ ਪੰਜ ਸਾਲ ਆ ਤੇ ਇਹਦਾ ਕੱਦ ਇਕਾਹਠ ਇੰਚ ਆ। ਪ੍ਰੋਪਰ ਜਿਹੜੀ ਮਿਣਤੀ ਵਾਲੀ ਹਾਈਟ ਤੁਹਾਨੂੰ ਦੱਸੀ ਆ ਇਹ, ਇਹਦੇ ਵਿੱਚ ਤੁਸੀਂ ਇਹਨੂੰ ਸੱਠ ਨਾ ਮੰਨ ਲਿਓ। ਤਿੰਨ ਪੈਰ ਇਹਦੇ ਚਿੱਟੇ ਆ, ਮੱਥੇ ਤੇ ਤੁਸੀਂ ਦੇਖ ਸਕਦੇ ਹੋ ਮੱਥੇ ਦੇ ਉੱਪਰ ਫੁੱਲ ਆਗਾ ਤੇ ਹੇਠਾਂ ਜਿਹਨੂੰ ਆਪਾਂ ਤਿਲਕ ਤੋੜ ਕਹਿਣੇ ਆ ਉਹ ਮਾਰਕਿੰਗ ਆ ਘੋੜੀ ਦੀ। ਅਗਲੇ ਦੋ ਪੈਰ ਤੇ ਪਿਛਲਾ ਇੱਕ ਪੈਰ ਚਿੱਟਾ ਇਹਦਾ। ਤੇ ਜਿਹੜਾ ਇਹਦੇ ਆਹ ਮਗਰ ਵਛੇਰਾ ਗਾ, ਇਹ ਵਛੇਰਾ ਗਜਰਾਜ ਘੋੜੇ ਦਾ ਬੱਚਾ ਗਾ। ਇਹਦੇ ਇੱਕ ਸਾਈਡ ਦੇ ਦੋ ਪੈਰ ਚਿੱਟੇ ਆ, ਮੱਥੇ ਤੇ ਇਹਦੇ ਪਟਾ ਪ੍ਰੋਪਰ ਜਿਹਾ ਬਣਦਾ ਗਾ। ਆ ਤੁਸੀਂ ਦੇਖ ਸਕਦੇ ਹੋ ਉੱਪਰ ਤੇ ਹੇਠਾਂ ਦੇਖ ਕੇ ਤੁਹਾਨੂੰ ਐ ਲੱਗੂ ਵੀ ਕਿਤੇ ਘੋੜੀ ਵਾਲੀ ਹੋਈ ਮਾਰਕਿੰਗ ਆ, ਪਰ ਜਦੋਂ ਤੁਸੀਂ ਕੋਲੇ ਜਾ ਕੇ ਦੇਖੋਗੇ ਸੈਂਟਰ ਦੇ ਵਿੱਚ ਇਹਦੇ ਲਖੀਰ ਉਸੇ ਤਰ੍ਹਾਂ ਪਟੇ ਦੀ ਪ੍ਰੋਪਰ ਬਣੀ ਆਉਂਦੀ ਆ, ਪਰ ਉਹ ਤੁਹਾਨੂੰ ਵੀਡੀਓ 'ਚ ਨਹੀਂ ਦਿਖਾਈ ਦੇਣਾ, ਲਾਈਨ ਵਿਚਾਲੇ ਸੈਂਟਰ ਦੇ ਵਿੱਚ ਨਾਲ ਅਟੈਚ ਕਰਦੀ ਆ। ਸੋ ਇਹਦੀ ਉਮਰ ਆ ਜਿਹੜੀ ਵਛੇਰੇ ਦੀ ਸੱਤ ਮਹੀਨੇ ਆ। ਬਾਕੀ ਤੁਸੀਂ ਦੇਖ ਸਕਦੇ ਹੋ ਕੱਦ ਕਾਠ ਆ ਜਿਹੜਾ ਵਛੇਰੇ ਦਾ ਇਸ ਵਕਤ ਛਪੰਜਾ ਤੋਂ ਸਤਵੰਜਾ ਇੰਚ ਦੇ ਵਿੱਚ ਇਹਦੀ ਹਾਈਟ ਆ, ਤੁਸੀਂ ਆ ਕੇ ਮਿਣ ਸਕਦੇ ਹੋ। ਤੇ ਆਹ ਜਿਹੜੀ ਵਛੇਰੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਨੁਕਰੀ ਵਛੇਰੀ ਸਮੁੰਦਰ ਘੋੜੇ ਦੀ ਧੀ ਆ। ਇਹਦੀ ਉਮਰ ਤਕਰੀਬਨ ਸਵਾ ਕੁ ਤਿੰਨ ਸਾਲ ਆ ਤੇ ਕੱਦ ਇਹਦਾ ਜਮਾ ਮਿਣਤੀ ਵਾਲਾ ਪ੍ਰੋਪਰ ਤਰੇਹਠ ਇੰਚ ਆ, ਜਿਹਨੂੰ ਕੋਈ ਬੰਦਾ ਚੈਲੰਜ ਨਹੀਂ ਕਰ ਸਕਦਾ, ਜਦੋਂ ਮਰਜ਼ੀ ਤੁਸੀਂ ਜਾ ਕੇ ਤਸੱਲੀ ਕਰ ਲਿਓ। ਬਾਕੀ ਬੇਲ ਬੂਲ ਤਾਂ ਤੁਸੀਂ ਦੇਖ ਹੀ ਸਕਦੇ ਹੋ, ਆਪਾਂ ਨੂੰ ਪਤਾ ਵੀ ਸਮੁੰਦਰ ਵਾਲੀ ਬਲੱਡ ਲਾਈਨ ਦੇ ਵਿੱਚ ਬੇਲ ਦੀ ਤਾਂ ਕਿਤੇ ਘਾਟ ਰਹਿੰਦੀ ਹੋਈ ਨਹੀਂ। ਵਛੇਰੀ ਚੰਗੀ ਬਹੁਤ ਆ, ਮਜ਼ਬੂਤ ਬੜੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਆਹ ਮਾਰਵਾੜੀ ਘੋੜੀ ਤੇ ਵਛੇਰਾ ਖਰੀਦਣਾ ਚਾਹੁੰਦਾ ਜਾਂ ਕਿਸੇ ਨੇ ਕੱਲਾ ਵਛੇਰਾ ਖਰੀਦਣਾ, ਤਾਂ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ।
ਤੇ ਘੋੜੀ ਇਹ ਦੁਬਾਰੇ ਰਣੀਏ ਵਾਲੇ ਦੇਵਰਾਜ ਤੋਂ ਗੱਭਣ ਆ, ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਇਹ ਰਣੀਏ ਵਾਲੇ ਦੇਵਰਾਜ ਤੋਂ, ਆਪ ਦਰੋਨੇ ਦੀ ਆ ਇਹ। ਕੱਦ ਘੋੜੀ ਦਾ ਇਕਾਹਠ ਇੰਚ ਆ ਤੇ ਮਾਰਕਿੰਗ ਤੁਸੀਂ ਦੇਖ ਹੀ ਲਈ, ਤਿੰਨ ਪੈਰ ਚਿੱਟੇ ਆ, ਮੱਥੇ ਤੇ ਤਿਲਕ ਤੋੜ ਆ। ਸੋ ਬਛੇਰਾ ਵੀ ਤੁਸੀਂ ਦੇਖ ਸਕਦੇ ਹੋ, ਬਾਡੀ ਬਣਤਰ ਦਾ ਬੜਾ ਖੁੱਲ੍ਹਾ ਹੈਗਾ, ਮਜ਼ਬੂਤ ਬੜਾ ਬਛੇਰਾ, ਗਰਦਨ ਗੁਰਦਨ ਦੀ ਲੰਬਾਈ, ਪਿੱਠ ਪੁੜਾ ਜਮਾਂ ਐਨ ਓਕੇ ਰਿਪੋਰਟ ਆ। ਪਾਲਣ ਵਾਲਾ ਬਛੇਰਾ ਗਾ, ਸੋਹਣਾ ਕੱਦ ਕਾਠ ਕਰੂ ਤੇ ਮਜ਼ਬੂਤ ਘੋੜਾ ਬਣੂਗਾ। ਤੇ ਆਹ ਬਛੇਰੀ ਬਾਰੇ ਮੈਂ ਤੁਹਾਨੂੰ ਦੱਸਤਾ। ਇਹ ਬਛੇਰੀ ਵੀਰ ਹੋਣਾਂ ਨੇ ਅਰਜਨ ਰੌਲੀ ਵਾਲੇ ਤੋਂ ਮੇਟ ਕਰਾਈ ਸੀਗੀ ਇੱਕ ਵਾਰ ਤੇ ਇਸ ਵਕਤ ਖਾਲੀ ਆ। ਬਾਈ ਕਹਿੰਦੇ ਵੀ ਜੇ ਕੋਈ ਮਿਲਾਉਣਾ ਚਾਹੇ ਤਾਂ ਆਪਾਂ ਉਸੇ ਫੀਸ ਦੇ ਵਿੱਚ ਦੁਬਾਰੇ ਇੱਕ ਵਾਰ ਮਿਲਾ ਕੇ ਦੇ ਦਿਆਂਗੇ, ਫੀਸ ਦੇਣ ਦੀ ਲੋੜ ਨਹੀਂ, ਰੌਲੀ ਅਰਜ ਵਾਲੇ ਅਰਜਨ ਤੋਂ ਮਿਲਾ ਕੇ ਦੇ ਦੇਣਗੇ ਨੁਕਰੀ ਬਛੇਰੀ ਨੂੰ। ਤੇ ਬਾਕੀ ਆ ਬਛੇਰਾ ਤੁਹਾਡੇ ਸਾਹਮਣੇ ਆ, ਜਿਹਨੇ ਖਰੀਦਣਾ। ਇਹ ਤਿੰਨੇ ਜਾਨਵਰ ਪਿੰਡ ਨੰਗਲ ਅੰਬੀਆਂ ਸੇਲ ਨੇ ਬਾਈ ਰਾਜੇ ਦੇ ਕੋਲੇ। ਨੰਬਰ ਆਪਾਂ ਸਕਰੀਨ ਤੇ ਦੇਤਾ ਪਚੱਤਰ ਜ਼ੀਰੋ ਉਨਾਨਵੇਂ ਜ਼ੀਰੋ ਉਨਤਾਲੀ ਜ਼ੀਰੋ ਸੱਤ। ਤੇ ਜਿਹੜਾ ਇਹ ਨੰਗਲ ਅੰਬੀਆਂ ਪਿੰਡ ਆ ਮਿੱਤਰੋ, ਇਹ ਤੁਸੀਂ ਜਾਣਦੇ ਹੀ ਹੋ, ਸ਼ਾਹਕੋਟ ਤੋਂ ਤਕਰੀਬਨ ਪੰਜ ਕੁ ਕਿਲੋਮੀਟਰ ਆ। ਤੇ ਜਿਹੜੇ ਆਪਾਂ ਇੱਧਰੋਂ ਮੋਗੇ ਵਾਲੀ ਸਾਈਡ ਤੋਂ ਜਾਈਏ, ਇੱਥੋਂ ਤਕਰੀਬਨ ਇਹ ਤੀਹ ਪੈਂਤੀ ਕਿਲੋਮੀਟਰ ਪਿੰਡ ਪੈ ਜਾਂਦਾ ਗਾ। ਸੋ ਕਾਲ ਕਰ ਲਿਓ ਰਾਜੇ ਨੂੰ। ਜਾਨਵਰ ਤਿੰਨੇ ਹੀ ਚੰਗੇ ਆ, ਵਾਲ ਭੌਰੀਆਂ ਦੇ ਬਿਲਕੁਲ ਸਾਫ਼ ਆ ਤਿੰਨੇ, ਵੈਸੇ ਵੀ ਸਾਫ਼ ਸੁਥਰੇ ਆ। ਘੋੜੀ ਵੀ ਬਹੁਤ ਚੰਗੀ ਆ ਆਹ ਮਾਰਵਾੜੀ, ਪਹਿਲਾ ਰਿਜ਼ਲਟ ਤੁਸੀਂ ਦੇਖ ਹੀ ਲਿਆ, ਬਛੇਰਾ ਬਹੁਤ ਡਬਲ ਆਗਾ ਤੇ ਬਾਕੀ ਨੁਕਰੀ ਬਛੇਰੀ ਵੀ ਚੰਗੀ ਆ। ਕਾਲ ਲਾ ਲਿਓ ਤੁਸੀਂ।